ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਵੀਰੇ ਦੂਜੇ ਵਾਹਣ ਦੇ ਵਿੱਚ ਦਵਾਈ ਪਾ ਰਹੇ ਆ। ਇੱਕ ਤਾਂ ਜਿਵੇਂ ਪਹਿਲਾਂ ਹੀ ਵੀਡੀਓ ਪਾਈ ਸੀ Pretilachlor, ਤੇ ਦੂਜੀ ਵੀਰੇ ਡਿਊ ਪੁਆਇੰਟ ਦੀ ਕੋਰੀਅਨ ਵੀ ਆਉਂਦੀ ਆ ਕੋਰਟੇਵਾ ਕੰਪਨੀ ਦੀ ਕੋਰੀਅਨ ਨਾਂ ਤੇ, ਤੇ ਇੱਕ ਆਹ ਮਸ਼ਹੂਰੀ ਪਾਈ ਸੀ ਮੈਂ ਬਈ ਵੀਡ ਕਲੀਅਰ, ਇਹ ਆਪਦੇ ਖੇਤ ਦੇ ਵਿੱਚ ਪਾ ਰਹੇ ਆ ਵੀਰੇ। ਇਹ ਹੈਗੀ ਹੈ ਇੰਡੋ ਸਵਿਸ ਦੀ। ਦੋਨਾਂ ਦੀ ਵੀਡੀਓ ਤੁਹਾਨੂੰ ਸ਼ਾਰਟ ਵੀ ਮਿਲ ਜੂ, ਲੌਂਗ ਵੀ ਮਿਲ ਜੂਗੀ। ਜਿਹੜੀ ਧਨੂਕਾ ਕੰਪਨੀ ਦੀ ਬਈ craze x ਪਾ ਰਹੇ ਆ ਇੱਕ, ਇਹ ਪਾ ਰਹੇ ਆ ਵੀਰੇ ਛੇ ਸੌ ਤੋਂ ਲੈ ਕੇ ਸਾਢੇ ਛੇ ਸੌ ਐਮ ਐਲ, ਕਿਉਂਕਿ ਮੇਰੇ ਖੇਤ ਦੇ ਵਿੱਚ ਜਿਹੜਾ ਕੋਈ ਬਹੁਤੀ ਮੁਰਕ ਨਹੀਂ ਹੁੰਦੀ, ਬਹੁਤਾ ਕੋਈ ਹੋਰ ਨਹੀਂ ਹੁੰਦਾ। ਜੇ ਤੁਹਾਡੇ ਖੇਤ ਦੇ ਵਿੱਚ ਡੀਲਾ ਹੁੰਦਾ ਤਾਂ ਤੁਸੀਂ ਇਹਦੇ ਨਾਲ ਕੈਂਪਾ ਦਵਾਈ ਵੀ ਜਿਹੜੀ ਬਾਰਾਂ ਗ੍ਰਾਮ ਪਾ ਸਕਦੇ ਹੋ, ਜੇ ਨਹੀਂ ਹੁੰਦਾ ਤਾਂ ਕੋਈ ਲੋੜ ਨਹੀਂ ਪਾਉਣ ਦੀ। ਮਿੱਟੀ ਦੇ ਵਿੱਚ ਪਾਓਗੇ ਤਾਂ ਮੱਚ ਬੈਟਰ ਆ, ਬੋਤਲਾਂ ਨਾਲ ਪਾਈ ਤਾਂ ਜਾਂਦੇ ਆਪਾਂ ਸੌਖਾ, ਪਰ ਉਹਦੇ ਨਾਲ ਬੂਟੇ ਬਟ ਸਾਰੇ ਨਹੀਂ ਫੈਲਦੀ। ਇਹ ਇੱਕ ਵਧੀਆ ਤਰੀਕੇ ਨਾਲ ਪੈ ਜਾਂਦੀ ਹੈ ਦਵਾਈ, ਠੀਕ ਹੈ। ਤੇ ਕੁੱਲ ਮਿਲਾ ਕੇ ਮਿੱਟੀ ਦੇ ਵਿੱਚ ਮਿਕਸ ਕਰਾਂਗੇ ਤਾਂ ਮੱਚ ਜ਼ਿਆਦਾ ਫਾਇਦਾ ਤੁਹਾਨੂੰ। ਝਿੰਜਣ ਵਾਲਾ ਵਾਹਣ ਸੀ ਵੀਰੇ। ਤੇ ਜਿਹੜੀ ਇੱਕ ਇਹਦੀ ਖਾਸੀਅਤ ਕੀ ਹੈ ਵੀ ਇਹ ਨਾ ਬਹੱਤਰ ਘੰਟਿਆਂ ਦੇ ਵਿੱਚ ਵਿੱਚ ਪਾਉਣੀ ਹੁੰਦੀ ਹੈ, ਪਰ ਬਹੱਤਰ ਤਾਂ ਕੰਪਨੀ ਕਲੇਮ ਕਰਦੀ ਆ, ਪਰ ਜੇ ਤੁਸੀਂ ਇਹਨੂੰ ਨਾਲ ਦੀ ਨਾਲ ਪਾਓਗੇ, ਮੈਂ ਵੀਡੀਓ ਵੀ ਪਾਈ ਸੀ, ਫਿਰ ਜ਼ਿਆਦਾ ਤੁਹਾਨੂੰ ਫਾਇਦਾ। ਹੁਣ ਕੱਲ੍ਹ jhona ਲੱਗਿਆ ਸੀ ਤੇ ਅੱਜ ਪਾ ਰਹੇ ਹਾਂ। ਇੱਕ ਕਿੱਲਾ ਉਹ ਲੇਟ ਹੋ ਗਿਆ, ਉਹਦੇ 'ਚ ਸਿਸਟਮ ਲੋਟ ਨਹੀਂ ਆਇਆ ਕਿਉਂਕਿ ਤਾਣੀ ਉਲਝ ਜਾਂਦੀ ਹੈ। ਤੇ ਉਹਦੇ ਵਿੱਚ ਇੱਕ ਵੀਡ ਕਲੀਅਰ ਨਾਂ ਤੇ ਇੰਡੋਸਵਿਸ ਦਾ ਪਾ ਰਹੇ ਹਾਂ। ਇਹ ਮਲਟੀਨੈਸ਼ਨਲ ਦਾ ਪਾਇਆ ਕਰੋ ਵੀਰੇ, ਜਿੰਨੀ ਵੀ ਮਲਟੀਨੈਸ਼ਨਲ ਕੰਪਨੀਆਂ ਨੇ ਉਹਨਾਂ ਦੀ ਪਟੀਲਾ ਪਾਇਆ ਕਰੋ, ਜਾਂ ਕੋਈ ਵੀ ਕੱਖਾਂ ਵਾਲੀ ਦਵਾਈ ਜਾਂ ਕੋਈ ਵੀ ਦਵਾਈ ਆ ਉਹ ਪਾਇਆ ਕਰੋ। ਲੋਕਲ ਕੰਪਨੀ ਦੀ ਉਨਾ ਅਸਰਗੁਜ਼ਾਰ ਨਹੀਂ ਹੁੰਦੀ, ਠੀਕ ਹੈ। ਤੇ ਕੋਈ ਵੀ ਮਲਟੀਨੈਸ਼ਨਲ ਕੰਪਨੀ ਹੈ ਜਿਹੜੀ ਉਹ ਪਾ ਸਕਦੇ ਹੋ ਤੁਸੀਂ। ਇੰਡੋਸਵਿਸ ਦੀ ਵੀਡ ਕਲੀਅਰ ਹੈ ਵੀਰੇ। ਇਹਦੀ ਖਾਸੀਅਤ ਕੀ ਹੈ, ਤੁਸੀਂ ਇਹਨੂੰ Urea ਦੇ ਵਿੱਚ ਰਲਾ ਕੇ ਵੀ ਪਾ ਸਕਦੇ ਹੋ। ਮੈਂ ਆਹ ਦੇਖੋ ਹੁਣ Urea ਤੀਹ ਕੁ ਕਿੱਲੋ ਹੋਊਗੀ ਇਹ ਲਗਭਗ, ਤੇ ਇਹਦੇ ਵਿੱਚ ਰਲਾ ਕੇ ਨਾਲੇ ਤਾਂ ਉਹਦੀ ਪਹਿਲੀ ਡੋਜ਼ ਪੂਰੀ ਹੋ ਜਾਊਗੀ, ਪੰਜਵਾਂ ਛੇਵਾਂ ਦਿਨ ਹੋ ਗਿਆ ਲੱਗੇ ਨੂੰ, ਤੇ ਸੱਤ ਦਿਨਾਂ ਤੱਕ ਵੀ ਇਹਨੂੰ ਪਾ ਸਕਦੇ ਆ। ਇਹ ਉੱਗਣ ਵੀ ਨਹੀਂ ਦਿੰਦੀ ਤੇ ਜਿਹੜਾ ਉੱਗ ਜਾਂਦਾ ਉਹਨੂੰ ਵੀ ਮਾਰ ਦਿੰਦੀ ਆ ਵੀਡ ਕਲੀਅਰ ਨਾਂ ਤੇ। ਇਹਦੇ 'ਚ ਜਿਹੜਾ ਟੈਕਨੀਕਲ ਹੈਗਾ ਉਹ ਬੂਟਾ ਕਲੋਰ ਇੱਕ ਤਾਂ, ਇੱਕ ਹੈਗਾ ਪਿਨੋਕਸ ਸੁਲਮ ਜ਼ੀਰੋ ਪੁਆਇੰਟ ਨੌ ਸੱਤ ਪਰਸੈਂਟ, ਠੀਕ ਹੈ ਬਾਈ। ਤੇ ਤੁਹਾਨੂੰ ਜੁੜੇ ਰਹੋ, ਪਾਵਾਂਗੇ ਅੱਗੇ ਅੱਗੇ। ਚੱਲ ਬਾਈ, ਕਿੰਨੀਆਂ ਪਾਲੀਆਂ? ਇੱਕ ਪਾਲੀ। ਆਹ ਕਿੱਲੇ ਦੇ ਵਿੱਚ ਬਈ ਆਹ ਪਾ ਰਹੇ ਆ ਧਨੂਕਾ ਦੀ craze x ਪਟੀਲਾ, ਤੇ ਉਹ ਕਿੱਲੇ ਦੇ ਵਿੱਚ ਵੀਡ ਕਲੀਅਰ ਪਾਵਾਂਗੇ। ਬਾਕੀ ਜਿਵੇਂ ਵੀ ਦਵਾਈ ਪਾਵਾਂਗੇ ਉਵੇਂ ਉਵੇਂ ਅਪਡੇਟ ਦਿੰਦੇ ਰਹਾਂਗੇ। ਮੈਂ ਕੱਲ੍ਹ ਵੀ ਵੀਡੀਓ ਪਾਈ ਸੀ ਵੀ ਤੁਹਾਡੇ ਵਾਹਣ ਦੇ ਅਕੋਰਡਿੰਗ, ਤੁਹਾਡੇ ਪਾਣੀ ਦੇ ਅਕੋਰਡਿੰਗ, ਤੁਹਾਡੇ ਮੌਸਮ ਦੇ ਅਕੋਰਡਿੰਗ, ਤੁਹਾਡੇ ਏਰੀਏ ਦੇ ਅਕੋਰਡਿੰਗ, ਤੁਹਾਡੀ ਵੈਰਾਈਟੀ ਦੇ ਅਕੋਰਡਿੰਗ ਦਵਾਈ ਪਾਇਆ ਕਰੋ। ਕਿਸੇ ਦੇ ਮਗਰ ਲੱਗਣ ਦੀ ਲੋੜ ਨਹੀਂ। ਜੇ ਕੋਈ ਟਰਾਇਲ ਕਰਨਾ ਤਾਂ ਦੋ ਜਾਂ ਚਾਰ ਕਿੱਲਿਆਂ ਤੇ ਕਰਿਆ ਕਰੋ, ਠੀਕ ਹੈ। ਅਦਰਵਾਈਜ਼ ਜਿਹੜੇ ਤੁਹਾਡੇ ਪਿਓ ਦਾਦੇ ਜਾਂ ਤੁਹਾਡੇ ਆਂਢ ਗੁਆਂਢ 'ਚ ਨੁਸਖੇ ਵਰਤੇ ਜਾਂਦੇ ਨੇ, ਉਹੀ ਨੁਸਖੇ ਵਰਤ ਕੇ ਤੁਸੀਂ ਖੇਤੀ ਕਰ ਸਕਦੇ ਹੋ। ਜ਼ਿਆਦਾ ਰਿਸਕ ਵਾਲਾ ਕੰਮ ਇਹਦੇ 'ਚ ਆਪਾਂ ਲੈ ਹੀ ਨਹੀਂ ਸਕਦੇ, ਠੀਕ ਹੈ ਬਈ। ਜੁੜੇ ਰਹੋ। ਵੀ ਝੋਟਾ ਹੋ ਜਾ ਤਕੜਾ ਕਰਾਂ, ਹੂੰ ਤਕੜਾ ਹੀ ਆ। ਚੱਲ ਬੋਲ ਵਾਹਿਗੁਰੂ, ਧੰਨ ਗੁਰੂ ਅਮਰਦਾਸ, ਬਰਕਤ ਬਖਸ਼ੀ।
ਮਿੱਟੀ ਦੇ ਵਿੱਚ ਰਲਾਏ ਦਾ ਬਈ ਇਹੀ ਫਾਇਦਾ ਵੀ ਤੁਹਾਡਾ ਚੰਗੀ ਤਰ੍ਹਾਂ ਘੁਲ ਜਾਂਦਾ। ਹਾਲਾਂਕਿ ਇਹ ਈ ਡਬਲਿਊ ਆ, ਵਾਟਰ ਇਮਲਸ਼ਨ ਆ, ਇਹਨੇ ਪਾਣੀ ਦੇ ਥਰੂ ਥੱਲੇ ਜਾ ਕੇ ਕੰਮ ਕਰਨਾ। ਜਿਹੜਾ ਇੱਕ ਪੰਜਾਹ ਪਰਸੈਂਟ ਵਾਲੀ ਆਉਂਦੀ ਆ, ਉਹਦੇ ਲਈ ਆਪਾਂ ਨੂੰ ਪਾਣੀ ਵੀ ਜ਼ਿਆਦਾ ਚਾਹੀਦਾ ਤੇ ਉਹ ਵਿੱਚ ਰਚਣ ਦੇ ਲਈ ਵੀ ਪੰਜ ਤੋਂ ਲੈ ਕੇ ਛੇ ਘੰਟੇ ਆਰਾਮ ਨਾਲ ਲੈ ਜਾਂਦੀ ਆ। ਜੇ ਉਦੋਂ ਬਾਅਦ ਪਾਣੀ ਸੁੱਕ ਜੇ, ਹਵਾ ਲੈ ਜੇ ਇੱਕ ਵਾਰੀ ਵੀ ਵਾਹਣ, ਤਾਂ ਨਦੀਨ ਉੱਗਣ ਦਾ ਖਤਰਾ ਹੋ ਜਾਂਦਾ। ਮੱਕੀ ਵਾਲੇ ਵਾਹਣ ਆ, ਸਬਜ਼ੀ ਵਾਲੇ ਵਾਹਣ ਆ, ਉਹਦੇ ਵਿੱਚ ਤੁਸੀਂ ਡੀਲੇ ਵਾਲੀ ਕੈਂਪਾ ਜਾਂ ਕੋਈ ਹੋਰ ਦਵਾਈ ਆ ਜਿਹੜੀ ਉਹ ਪਾ ਸਕਦੇ ਹੋ ਵੀਰੇ। ਅਦਰਵਾਈਜ਼ ਜਿਹੜੀ ਕਣਕ ਝੋਨੇ ਵਾਲੀ ਆ, ਜਿੱਥੇ ਵਕੀਰਾ ਵਗੈਰਾ ਗੁੱਲੀ ਡੰਡੇ ਤੋਂ ਸਪਰੇਹਾਂ ਹੁੰਦੀਆਂ ਰਹਿੰਦੀਆਂ ਨੇ, ਜ਼ਿਆਦਾ ਕੱਖ ਨਹੀਂ ਹੁੰਦਾ, ਉੱਥੇ ਇਹ ਤੁਸੀਂ ਡੋਜ਼ ਆ ਜਿਹੜੀ ਛੇ ਸੌ ਐਮ ਐਲ ਵੀ ਰੱਖ ਸਕਦੇ ਹੋ ਉਹਦੀ ਪਟੀਲਾ ਸੈਂਤੀ ਦੀ। ਹਾਲਾਂਕਿ ਯੂਨੀਵਰਸਿਟੀ ਤੇ ਹੋਰ ਜਿਹੜੇ ਨੇ ਉਹ ਸੱਤ ਸੌ ਐਮ ਐਲ ਦੀ ਸਿਫਾਰਸ਼ ਕਰਦੇ ਆ, ਪਰ ਉਹਦੇ ਲਈ ਆ ਜਿੱਥੇ ਜ਼ਿਆਦਾ ਗੰਦ ਹੁੰਦਾ, ਹਨਾ। ਜਿੱਥੇ ਆਪਣੇ ਕੋਲੇ ਸਾਨੂੰ ਪਤਾ ਵੀ ਗੰਦ ਘੱਟ ਹੁੰਦਾ, ਸਾਡੇ ਕੰਟਰੋਲ 'ਚ ਹੈਗਾ ਤੇ ਬਸ ਇਕੱਲੀ ਆਪਾਂ ਦਵਾਈ ਪਾ ਕੇ ਖਾਨਾ ਪੂਰਤੀ ਕਰਨੀ ਆ, ਤਾਂ ਉੱਥੇ ਛੇ ਸੌ ਐਮ ਐਲ ਵੀ ਬਹੁਤ ਆ। ਕੰਪਨੀ ਵੀ ਛੇ ਸੌ ਐਮ ਐਲ ਦੀ ਪੈਕਿੰਗ ਦੇ ਵਿੱਚ ਦਿੰਦੀ ਆ ਬੁਕਚੂ ਜਿਹੇ 'ਚ। ਪੰਜ ਸੌ ਐਮ ਐਲ ਨਾ ਕਰੋ ਬਸ, ਪੰਜ ਸੌ ਐਮ ਐਲ ਜਾਂ ਛੇ ਸੌ ਐਮ ਐਲ ਜੇ ਤੁਸੀਂ ਡੋਜ਼ ਕਰਨੀ ਆ ਤਾਂ ਪੰਜਾਹ ਪਰਸੈਂਟ ਵਾਲੀ ਦੀ ਪਾ ਸਕਦੇ ਹੋ ਤੁਸੀਂ, ਪਰ ਰੁਝਾਨ ਆ ਜਿਹੜਾ ਹੁਣ ਸੈਂਤੀ ਪਰਸੈਂਟ ਵਾਲੀ ਦਾ ਜ਼ਿਆਦਾ ਤੇ ਦੁਕਾਨਦਾਰਾਂ ਕੋਲੇ ਵੀ ਸੈਂਤੀ ਪਰਸੈਂਟ ਵਾਲੀ ਜ਼ਿਆਦਾ। ਰੇਟ ਦਾ ਵੀ ਕੋਈ ਬਹੁਤਾ ਅੰਤਰ ਨਹੀਂ ਰਹਿ ਗਿਆ ਹੁਣ, ਪਹਿਲਾਂ ਹੁੰਦਾ ਸੀ ਅੰਤਰ, ਹੁਣ ਬਸ ਸਾਰਾ ਚਾਲੀ ਪੰਜਾਹ ਰੁਪਈਆਂ ਦਾ ਵੱਟਾ ਸਾਰਾ। ਤੇ ਆਹ jhona ਵੀਰੇ, ਇਹਦੇ ਵਿੱਚ ਮੈਂ ਪਹਿਲੀ Urea ਵੀ ਪਾ ਰਿਹਾ ਤੇ ਨਾਲ ਵੀਡ ਕਲੀਅਰ ਵੀ ਪਾ ਰਿਹਾ। ਝੋਨੇ ਨੂੰ ਸੁਰਤ ਵੀ ਆ ਗਈ ਥੋੜ੍ਹੀ ਜਿਹੀ, ਖੜਾ ਵੀ ਹੋ ਗਿਆ, ਉੱਤੇ ਇਹਦੇ ਇੱਕ ਮੀਂਹ ਵੀ ਪੈ ਗਿਆ। ਤੇ ਵੈਸੇ ਤਾਂ Urea ਜਿਹੜੀ ਲੰਮੀ ਵੈਰਾਈਟੀ ਆ, ਜੇ ਤਾਂ ਤੁਸੀਂ ਥੱਲੇ ਪਾਤੀ, ਜਿਹੜਾ ਕਿ ਅੱਜ ਕੱਲ੍ਹ ਟ੍ਰੈਂਡ ਜਿਹਾ ਬਣਿਆ ਪਿਆ, ਮੈਂ ਵੀ ਪਾਈ ਇੱਕ ਇੱਕ ਗੱਟਾ ਕੱਦੂ ਦੇ ਵਿੱਚ, ਫਿਰ ਤਾਂ ਤੁਸੀਂ ਪਾਉਣੀ ਆ ਦਸਵੇਂ ਦਿਨ ਜੇ ਲੰਮੀ ਵੈਰਾਈਟੀ ਆ। ਜੇ ਸ਼ਾਰਟ ਟਰਮ ਵੈਰਾਈਟੀ ਆ, ਫਿਰ ਪਾਓ ਤੁਸੀਂ ਸੱਤਵੇਂ ਤੋਂ ਅੱਠਵੇਂ ਦਿਨ ਪਹਿਲੀ Urea, ਤੇ ਡੋਜ਼ ਜਿਹੜੀ ਰੱਖਣੀ ਆ ਉਹ ਪੈਂਤੀ, ਹੱਦ ਤੀਹ ਤੋਂ ਪੈਂਤੀ ਦੇ ਵਿੱਚ ਵਿੱਚ ਰੱਖਣੀ ਆ। ਉਹ ਤੁਸੀਂ ਦੇਖ ਲਓ ਵੀ ਗੱਟਾ ਮੈਂ ਵੀ ਉਹਦੇ 'ਚੋਂ Urea ਕੱਢ ਕੇ ਆਇਆ ਤੇ ਪੂਰਾ ਕਿੱਲਾ ਇਹ ਥਾਂ ਦਾ, ਤੇ ਤੀਹ ਤੋਂ ਪੈਂਤੀ ਕਿਲੋ ਪਾ ਰਹੇ ਆ। ਜੇ ਤੁਸੀਂ ਥੱਲੇ ਨਹੀਂ ਪਾਈ ਤਾਂ ਸੱਤਵੇਂ ਤੋਂ ਲੈ ਕੇ ਦਸਵੇਂ ਦਿਨ ਦੇ ਵਿੱਚ ਵਿੱਚ, ਛੇਵੇਂ ਤੋਂ ਲੈ ਕੇ ਦਸਵੇਂ ਦਿਨ ਦੇ ਵਿੱਚ ਵਿੱਚ ਵੀ ਤੁਸੀਂ ਪਾ ਸਕਦੇ ਹੋ ਜੇ ਲੰਮੀ ਵੈਰਾਈਟੀ ਆ। ਜੇ ਸ਼ਾਰਟ ਟਰਮ ਵੈਰਾਈਟੀ ਆ ਤਾਂ ਸੱਤਵੇਂ ਦਿਨ ਹੀ ਪਾਉਣੀ ਆ, ਸੱਤ ਦਿਨਾਂ ਤੋਂ ਲੇਟ ਨਹੀਂ ਕਰਨੀ ਪਹਿਲੀ Urea. ਵਿੱਚ ਨਾਲ ਕੀ ਪਾ ਰਹੇ ਆ? ਨਾਲ ਵੀਰੇ ਜਿਹੜੇ ਤਾਂ ਵਾਹਣ ਡਾਕਰ ਨੇ, ਮੈਂ ਹਰੇਕ ਵੀਡੀਓ 'ਚ ਕਹਿਣਾ ਹੁੰਦਾ ਵੀ ਜਿਹੜੇ ਵਾਹਣ ਡਾਕਰ ਨੇ ਜਾਂ ਭਾਰੀਆਂ ਜ਼ਮੀਨਾਂ ਨੇ, ਉੱਥੇ ਤਾਂ ਜੇ ਤੁਸੀਂ ਕੱਲੀ Urea ਵੀ ਪਾ ਦੋਗੇ ਘਿਓ ਵਾਂਗੂ ਲੱਗੂਗੀ। ਜਾਂ ਕਈ ਕਿਸਮਾਂ ਨੇ ਜਿਵੇਂ ਹਾਈਬ੍ਰਿਡ ਆ ਜਾਂ ਪੂਸ਼ਾ ਦੀਆਂ ਕਿਸਮਾਂ ਨੇ, ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੁੰਦੀ, ਹਨਾ। ਜੇ ਕੱਲੀ Urea ਵੀ ਦੇਈ ਜਾਓਗੇ, ਕੱਲੀ ਜ਼ਿੰਕ ਵੀ ਦੇਈ ਜਾਓਗੇ ਤਾਂ ਫਾਇਦਾ ਹੀ ਫਾਇਦਾ। ਪਰ ਜੇ ਤੁਹਾਡੇ ਕੋਲੇ ਕੁਛ ਮੁੱਛਲ ਵੈਰਾਈਟੀਆਂ ਨੇ, ਕੁਛ ਬਾਸਮਤੀ ਵੈਰਾਈਟੀਆਂ ਨੇ, ਕੁਛ ਸੁਪਰੀਮ ਵੈਰਾਈਟੀ ਵੀ ਹੈਗੀ ਆ ਇੱਕ, ਉਹ ਵੀ ਅੜਕੇ ਜੇ ਚੱਲਦੀ ਆ, ਸੀ ਆਰ ਵਾਲਿਆਂ ਦੀ ਵੀ ਅੜਕੇ ਜੇ ਚੱਲਦੀ ਆ, ਤਾਂ ਤੁਹਾਨੂੰ ਉਹ ਵੈਰਾਈਟੀਆਂ ਦੇ ਵਿੱਚ ਤਾਮਾ ਜਾਮਾ ਜਿਹਾ ਪਾਉਣਾ ਹੀ ਪਊਗਾ। ਪਰ ਉਹ ਤਾਮਾ ਜਾਮਾ ਚੰਗੀ ਕੰਪਨੀ ਦਾ ਪਾਇਓ ਵੀਰੇ, ਠੀਕ ਹੈ, ਜਿਨ੍ਹਾਂ ਦੇ ਨਾਂ ਨੇ ਮਲਟੀਨੈਸ਼ਨਲ ਕੰਪਨੀਆਂ ਦੇ ਪਾਇਓ, ਲੋਕਲ ਕੰਪਨੀਆਂ ਦੇ ਨਾਂ ਪਾਇਓ। ਮੈਂ ਵਾਰੀ-ਵਾਰੀ ਪਿੱਟਦਾ, ਫਰਕ ਸਿਰਫ ਪੰਜਾਹ ਸੱਠ ਰੁਪਈਆਂ ਦਾ ਹੀ ਹੁੰਦਾ, ਪਰ ਉਹੀ ਗੱਲ ਵੀ ਲੂਣ ਤੇ ਰੰਗ ਚਾੜੇ ਹੋਏ ਲਿਫਾਫਿਆਂ ਦਾ ਪਾਉਣ ਦਾ ਖੇਤ ਦੇ ਵਿੱਚ ਕੋਈ ਫਾਇਦਾ ਨਹੀਂ ਹੈਗਾ, ਸਿੱਧੀ ਜਿਹੀ ਗੱਲ ਆ, ਹਨਾ। ਤੇ ਬਾਕੀ ਏਰੀਏ ਦਾ ਫਰਕ ਹੁੰਦਾ, ਸਾਡੇ ਮਾਲਵੇ ਏਰੀਏ ਦੇ ਵਿੱਚ ਬਈ ਪਾਉਣਾ ਹੀ ਪੈਂਦਾ ਕਿਸੇ ਨਾ ਕਿਸੇ ਵਾਹਣ ਦੇ ਵਿੱਚ ਪਾਣੀ ਕਰਕੇ, ਜਾਂ ਬਹੁਤ ਏਰੀਏ ਨੇ ਜਿੱਥੇ ਤਾਮਾ ਜਾਮਾ ਪਾਉਣਾ ਪੈਂਦਾ, ਪਰ ਕਈ ਯਾਰ ਚੰਗੇ ਵਾਹਣ ਵਾਲੇ ਵੀ ਬਾਰਾਂ ਤਰੇਹਠ ਥੱਲੇ ਪਾਈ ਜਾਂਦੇ ਨੇ, ਉਹ ਬੇਵਕੂਫੀ ਨਾ ਕਰੋ। ਜਿਹੜੀਆਂ ਚੀਜ਼ਾਂ ਫੋਲੀਅਰ ਲਈ ਹੁੰਦੀਆਂ, ਸਪਰੇਅ ਲਈ ਹੁੰਦੀਆਂ, ਤਾਂ ਉਹ ਸਪਰੇਅ ਕਰਿਆ ਕਰੋ। ਉਹਨੂੰ ਵਾਹਣ ਦੇ ਵਿੱਚ ਤੀਜੀ ਚੌਗਣੀ ਡੋਜ਼ ਪਾ ਕੇ ਥੱਲੇ, ਨਾਲੇ ਤਾਂ ਤੁਸੀਂ ਮਿੱਟੀ ਦਾ ਪੀਐਚ ਖਰਾਬ ਕਰਦੇ ਹੋ, ਨਾਲੇ ਜਿਹੜੀ ਤੁਸੀਂ ਵਧੀਆ ਖੁਰਾਕ ਪਾਈ ਆ ਉਹ ਨਹੀਂ ਲੱਗਣ ਦਿੰਦੇ, ਹਨਾ। ਤਾਂ ਮੈਂ ਹਰੇਕ ਖੇਤ ਦੇ ਵਿੱਚ ਤੁਹਾਨੂੰ ਕੋਸ਼ਿਸ਼ ਕਰੂੰਗਾ ਵੀ ਜਿਹੜੀ ਚੀਜ਼ ਜਿਹੜੀ ਸਮੱਗਰੀ ਪਾਊਂਗਾ ਵੀਡੀਓ ਪਾਇਆ ਕਰਾਂ। ਪਹਿਲੀ ਰੇਹ ਦੇ ਵਿੱਚ, ਦੂਜੀ ਰੇਹ ਦੇ ਵਿੱਚ, ਕਈ ਖੇਤ ਇਹੋ ਜਿਹੇ ਨੇ ਜਿਹਦੇ 'ਚ ਦੂਜੀ ਰੇਹ 'ਚ ਪਾਉਣਾ ਪੈਂਦਾ, ਕਈ ਖੇਤ ਇਹੋ ਜਿਹੇ ਨੇ ਜਾਂ ਕਈ ਕਿਸਮਾਂ ਇਹੋ ਜਿਹੀਆਂ ਨੇ ਜਿਹੜੇ ਪਹਿਲੀ ਰੇਹ 'ਚ ਪਾਉਣਾ ਪੈਂਦਾ। ਤਾਂ ਮੈਨੇਜਮੈਂਟ ਹੁੰਦੀ ਆ ਬਾਈ। ਮੈਂ ਫੇਰ ਵਾਰੀ-ਵਾਰੀ ਹਰੇਕ ਵੀਡੀਓ 'ਚ ਕਹਿਣਾ ਵੀ ਆਪਦੇ ਹਿਸਾਬ ਨਾਲ ਕਰਿਆ ਕਰੋ। ਹਾਂ, ਸੁਣੋ ਸਭ ਦੀ ਤੇ ਕਰੋ ਆਪਦੀ ਮਰਜ਼ੀ ਆਪਦੇ ਖੇਤ ਦੇ ਹਿਸਾਬ ਦੇ ਨਾਲ, ਠੀਕ ਹੈ ਬਾਈ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲੰਮੀ ਵੀਡੀਓ ਨਾ ਹੋਵੇ। ਤੇ ਇਹਦੇ ਵਿੱਚ ਹੀ ਮੈਂ ਕਲਿੱਪ ਅਟੈਚ ਕਰੂੰਗਾ ਜਦੋਂ ਮੈਂ ਯੂਰੀਆ ਦੇ ਵਿੱਚੋਂ ਦਵਾਈ ਮਿਕਸ ਕਰੂੰਗਾ, ਕੋਰੀਅਨ ਨਾਂ ਦੀ, ਹੋਰ ਵੀ ਕੰਪਨੀਆਂ ਦੀਆਂ ਕਾਫੀ ਆਉਂਦੀਆਂ ਨੇ, ਠੀਕ ਹੈ, ਜਿਹੜੀ ਤੁਸੀਂ ਛੇਵੇਂ ਤੋਂ ਲੈ ਕੇ ਸੱਤਵੇਂ ਦਿਨ ਪਾ ਸਕਦੇ ਹੋ ਵੀ ਜੇ ਤਾਣੀ ਸੂਤ ਨਾ ਆਵੇ। ਆਹ ਕਿੱਲੇ 'ਚ ਪਾਣੀ ਵੀ ਸੁੱਕ ਗਿਆ ਸੀ ਇੱਕ ਵਾਰੀ, ਹਨਾ, ਕਿਉਂਕਿ ਕੱਦੂ ਵੀ ਕਰਨਾ ਸੀ, ਉਧਰੋਂ ਕੜਿੱਕੀ ਕੱਸਤੀ, ਮੋਟਰਾਂ ਦੀ ਲਾਈਟ 'ਚ ਫਾਲਟ ਪੈ ਗਏ, ਤੇ ਇਸ ਕਰਕੇ ਇਹਦੇ 'ਚ ਵੀਡ ਕਲੀਅਰ ਪਾ ਰਹੇ ਹਾਂ। ਹੋਰ 'ਚ ਵੀ ਇੱਕ ਦੋ 'ਚ ਪਾਵਾਂਗੇ ਤੇ ਤੁਹਾਨੂੰ ਰਿਜ਼ਲਟ ਤੁਹਾਡੇ ਨਾਲ ਸਾਂਝਾ ਕਰਾਂਗੇ ਅੱਗੇ ਤੱਕ। ਕੋਰੀਅਨ ਦਾ ਵੀ ਪਾ ਕੇ ਦੇਖਾਂਗੇ ਵੀ ਕੀ ਹਿਸਾਬ ਕਿਤਾਬ ਆ, ਕਿਉਂਕਿ ਤਜਰਬਾ ਕਰਦਾ ਰਹਿਣਾ ਚਾਹੀਦਾ। ਜਿਹੜੀ ਵੀ ਕੰਪਨੀ ਆ ਨਵੀਂ ਦਵਾਈ ਲੈ ਕੇ ਆਉਂਦੀ ਆ, ਲਾਂਚ ਕਰਦੀ ਆ, ਉਹ ਤੁਸੀਂ ਇੱਕ ਅੱਧੇ ਕਿੱਲੇ ਦਾ ਟਰਾਇਲ ਜ਼ਰੂਰ ਕਰਿਆ ਕਰੋ। ਉਹਦੇ ਨਾਲ ਨਾਲ ਤਾਂ ਤੁਹਾਨੂੰ ਐਂ ਹੋ ਜਾਂਦਾ ਵੀ ਪਤਾ ਲੱਗ ਜਾਂਦਾ ਵੀ ਹਾਂ ਇਹ ਚੰਗਾ। ਜ਼ਰੂਰੀ ਨਹੀਂ ਵੀ ਜਿਹੜਾ ਬਾਣੀਏ ਨੇ ਚੀਜ਼ ਦੇਤੀ ਉਹੀ ਲਈ ਆਓ, ਉਹੀ ਲਈ ਆਓ, ਇੱਕ ਦੇ ਮਗਰ ਹੀ ਲੱਗੇ ਰਹੋ, ਹਨਾ। ਆੜ੍ਹਤੀਏ ਤੋਂ ਪੈਸੇ ਲੈ ਕੇ ਵਿਆਜੂ ਪੈਸੇ ਚੱਕ ਕੇ ਜੇ ਤੁਸੀਂ ਦਵਾਈ ਲਓਗੇ ਕੈਸ਼ ਕਾਊਂਟਰ ਤੋਂ, ਤਾਂ ਤੁਹਾਡਾ ਦੁੱਗਣਾ ਤਿੱਗਣਾ ਫਾਇਦਾ ਹੋ ਜਾਊਗਾ। ਨਾਲੇ ਤਾਂ ਦਵਾਈ ਤੁਸੀਂ ਆਪਦੀ ਮਨਮਰਜ਼ੀ ਦੀ ਪਾ ਲਓਗੇ, ਦਵਾਈ ਚੰਗੀ ਕੰਪਨੀ ਦੀ ਪਾ ਲਓਗੇ, ਤੇ ਜਿੰਨੀ ਉਹ ਵਿਆਜ ਵੀ ਨਹੀਂ ਪੈਣੀ, ਉਦੋਂ ਤੁਹਾਨੂੰ ਫਸਲ ਨੇ ਖਰਚਾ ਜਿਹੜਾ ਤੁਹਾਨੂੰ ਮੋੜੂਗੀ ਉਹ, ਠੀਕ ਹੈ ਬਾਈ। ਲੈ ਵੀ ਮਿੱਤਰੋ, ਯੂਰੀਆ ਦੇ ਵਿੱਚ ਰਲਾ ਕੇ ਤੇ ਵੀਡ ਕਲੀਅਰ ਹੈ ਜਿਹੜਾ ਜਾਂ ਕੋਰੀਅਨ ਦਵਾਈ ਆ, ਇਹ ਪਾ ਰਹੇ ਆ ਵੀਰੇ। ਅੱਠ ਸੌ ਐਮ ਐਲ ਦੀ ਡੋਜ਼ ਆ ਤੇ ਉੱਗੇ ਹੋਏ ਨੂੰ ਵੀ ਮਾਰ ਦੂ ਇਹ ਤੇ ਨਵੇਂ ਨੂੰ ਉੱਗਣ ਵੀ ਨਹੀਂ ਦਿੰਦੀ। ਜੇ ਤੁਹਾਡੇ ਕੋਲੇ ਪਾਣੀ ਦਾ ਸੋਕਾ ਲੱਗ ਗਿਆ ਜਾਂ ਤੁਹਾਨੂੰ ਲੱਗਦਾ ਵੀ ਮਾੜੇ ਮੋਟੇ ਨਦੀਨ ਉੱਗ ਗਏ, ਤਾਂ ਇਹ ਬੈਸਟ ਆ। ਇਹਦੇ ਵਿੱਚ ਨਾ ਤਾਂ ਕੋਈ ਹੋਰ ਦਵਾਈ ਪਾਉਣੀ ਪਵੇ ਡੀਲੇ ਵਾਸਤੇ, ਸਾਰੇ ਕਾਸੇ ਲਈ ਇਹ, ਮੋਥੇ ਲਈ, ਡੀਲੇ ਲਈ, ਘੋੜੇ ਘਾਹ ਲਈ, ਸਾਰਿਆਂ ਕਾਸੇ ਲਈ ਇਹ ਕਾਰਗੁਜ਼ਾਰ ਆ ਤੇ ਬਸ ਸਿੱਕੇਬੰਦ ਚੀਜ਼ ਆ। ਕੋਈ ਵੀ ਦਵਾਈ ਜਿਹੜੀ ਤੁਸੀਂ ਯੂਰੀਆ ਦੇ ਵਿੱਚ ਰਲਾ ਕੇ ਪਾਉਣੀ ਆ, ਚਾਹੇ ਜ਼ਿੰਕ ਆ ਚਾਹੇ ਕੋਈ ਵੀ ਹੈ, ਉਹ ਅੱਡ ਨਾ ਐ ਸੈਂਪਲ ਜਿਹਾ ਬਣਾ ਕੇ ਰੱਖ ਲਿਆ ਕਰੋ, ਪਤਾ ਲੱਗ ਜਾਂਦਾ ਥੋੜ੍ਹੀ ਜਿਹੀ 'ਚ ਵੀ ਪਾਣੀ ਬਣਦੀ ਹੈ ਕਿ ਨਹੀਂ ਬਣਦੀ। ਆ ਤੁਹਾਡੇ ਸਾਹਮਣੇ ਆ, ਐਂ ਟਰਾਈ ਜੀ ਕਰਕੇ ਦੇਖ ਲਿਆ ਕਰੋ। ਕੋਈ ਵੀ ਦਵਾਈ ਹੈ, ਚਾਹੇ ਫਰਟੀਲਾਈਜ਼ਰ ਆ, ਚਾਹੇ weedicide ਆ, ਚਾਹੇ ਇਨਸੈਕਟੀਸਾਈਡ ਆ, ਤੇ ਜੇ ਤਾਂ ਪਾਣੀ ਜਾਂ ਨਾ ਛੱਡੇ, ਵਧੀਆ ਦਾਣੇ 'ਚ ਰਚ ਜੇ, ਛਿੱਟਾ ਆ ਜੇ, ਸਾਰੀ ਪਾ ਦੇ ਹਾਂ, ਫਿਰ ਤਾਂ ਕੁੱਲ ਮਿਲਾ ਕੇ ਵਧੀਆ ਛਿੱਟਾ ਦੇ ਦਿਓ। ਨਹੀਂ ਤੁਹਾਡੀ ਹੁਣ ਆਹ ਸਾਡੀ ਇੱਕ ਭਕਾਈ ਬਚ ਗਈ, ਹਨਾ ਸਾਬੀ, ਕਿੱਥੇ ਤਾਂ ਮਿੱਟੀ 'ਚ ਪਾ ਕੇ ਪਾਉਣੀ ਸੀ, ਯੂਰੀਆ ਅੱਡ ਪਾਉਣੀ ਸੀ, ਹੁਣ ਸਾਡੀ ਇੱਕ ਭਕਾਈ ਇੱਕ ਕੰਮ ਘਟ ਗਿਆ, ਯਾਨੀ ਹੁਣ ਪੈਰਾਂ ਥੱਲੇ ਬੂਟੇ ਘੱਟ ਮਿੱਧੂਗਾ ਇਹ। ਇੱਕ ਗੇੜਾ ਲਾ ਦਈਏ।
ਲੈ ਵੀ ਮਿੱਤਰਾ, ਦੋ ਝੋਲੀਆਂ ਬਣਾ ਲਾ ਤੇ ਚੱਕ ਦੇ ਰੇਸ ਕਰਾਂ ਲੈ ਕੇ ਬਾਬੇ ਦਾ ਨਾਂ। ਇਹ ਤਾਂ ਗਈ, ਚੱਲ ਬਾ ਠੀਕ ਆ ਫਿਰ। ਆ ਜਾ ਬਈ ਸਾਬੀ। ਲੈ ਵੀ ਅੱਜ ਛੇਵਾਂ ਦੇਣਾ ਇਹਨੂੰ ਤੇ ਯੂਰੀਆ ਪਾ ਰਹੇ ਆ ਪਹਿਲੀ, ਵਿੱਚ ਵੀਡ ਕਲੀਅਰ ਦਵਾਈ ਪਾ ਰਹੇ ਆ ਕੱਖਾਂ ਵਾਲੀ। ਤੇ ਬਾਬਾ ਮਿਹਰ ਕਰੇ, ਇੱਕ ਕਿੱਲੇ ਦੇ ਵਿੱਚ ਟਰਾਇਲ ਕਰਨ ਲੱਗੇ ਆ ਤੇ ਤੁਹਾਨੂੰ ਦੱਸਾਂਗੇ ਫਿਰ ਅੱਗੇ ਅੱਗੇ ਵੀਡੀਓ ਜਿਵੇਂ ਵੀ ਪਾਉਣ, ਲਗਾਤਾਰ ਵੀਡੀਓ ਪਾਉਣ ਦੀ ਕੋਸ਼ਿਸ਼ ਕਰਾਂਗੇ ਵੀ ਪੈ ਜੇ। ਕਈ ਵਾਰੀ ਆਪ ਨੂੰ ਨਾਲ ਲੱਗਣਾ ਪੈਂਦਾ ਜਦੋਂ ਚਾਰ ਪੰਜ ਕਿੱਲੇ ਹੁੰਦੇ ਆ, ਫਿਰ ਵੀਡੀਓ ਬਣਾਉਣ ਦਾ ਮਕਸਦ ਇਹ ਆ ਠੱਪ ਹੋ ਜਾਂਦਾ। ਹੁਣ ਤਾਂ ਮਹਿਕ ਮੂਕ ਲੱਗੇ ਹੋਏ ਆ, ਸਟਿਕ ਸਟੁਕ ਹੈਗੀ ਆ ਹੱਥ 'ਚ, ਕਿਉਂਕਿ ਸਪੈਸ਼ਲ ਬਣਾਉਣੇ ਆ। ਤੇ ਬਈ ਕੰਟੈਂਟ ਆਪਣਾ ਕਿਵੇਂ ਦਾ ਲੱਗਦਾ ਮਾੜਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਕਿਸਾਨ ਪੱਖੀ ਆਪਾਂ ਵੀਡੀਓ ਪਾਉਣੇ ਆ, ਜਿਹੜੇ ਫੇਸਬੁੱਕ ਤੇ ਦੇਖ ਰਹੇ ਵੀਰੇ ਫੋਲੋ ਕਰ ਲਿਓ, ਜਿਹੜੇ YouTube ਤੇ ਦੇਖ ਰਹੇ ਹੋ ਸਬਸਕ੍ਰਾਈਬ ਕਰ ਲਿਓ, ਤੁਹਾਡੇ ਕਰਕੇ ਵੀਡੀਓ ਬਣਾਉਣੇ ਆ ਸਾਰੀ। ਕਿਉਂ ਸਾਬੀ? ਮੜ ਜਾ ਕਰਾ ਬੋਲ ਵਾਹਿਗੁਰੂ ਕਾਲ। ਚਲੋ ਭਾਈ, ਸਤਿ ਸ੍ਰੀ ਅਕਾਲ ਜੀ।